ਸ਼੍ਰੀ ਅਕਾਲ ਦੋਸਤੋ। YouTube ਦਾ ਚੈਨਲ ਤੁਸੀਂ ਜ਼ਰੂਰ ਬਣਾਓ ਅਤੇ ਉਹਦੇ ਤੁਹਾਨੂੰ ਮੈਂ ਦੱਸ ਦਿੰਦਾ ਟ੍ਰਿਕਾਂ ਜਿਹੜੀਆਂ ਮਾੜੀਆਂ ਮੋਟੀਆਂ ਆਪਾਂ ਵਰਤਦੇ ਹਾਂ, ਜਿਹੜੇ ਕਰਕੇ ਆਪਣੇ ਥੋੜ੍ਹੇ ਬਾਹਲੇ ਵਿਊ ਆਉਂਦੇ ਆ, ਉਹ ਤੁਹਾਨੂੰ ਮੈਂ ਦੱਸਦਾ। ਕਈ ਵਾਰੀ ਜਿਹੜਾ ਮੇਰਾ ਮੰਨ ਕੇ ਚੱਲੋ YouTube ਦਾ ਚੈਨਲ ਹੈ, ਉਹ 'ਤੇ ਨਾ ਟਰੈਕਟਰਾਂ ਗੱਡੀਆਂ ਦੀ ਵੀਡੀਓ ਸੀ। ਤੁਸੀਂ ਹੋਰ ਜੇ ਕੋਈ ਵਧੀਆ ਕੈਟਾਗਰੀ ਜਾਣਦੇ ਹੋ, ਉਹ 'ਤੇ ਬਣਾ ਲਿਓ ਆਪਦੇ ਹਿਸਾਬ ਨਾਲ। ਅਤੇ ਇਹ ਜੀ ਤੁਹਾਨੂੰ ਮੈਂ ਦੱਸੂੰਗਾ, ਇੱਕ ਤਾਂ ਟਿਊਬਡੀ ਹੈ ਉਹਦੇ ਬਾਰੇ, ਉਹਦੇ ਨਾਲ ਤੁਹਾਨੂੰ ਐਂ ਪਤਾ ਲੱਗ ਜਾਇਆ ਕਰੂਗਾ ਜਿਹੜੇ ਕਿ ਵੀ ਤੁਹਾਡੀ ਵੀਡੀਓ ਕਿੱਥੇ ਰੈਂਕ ਕਰਦੀ ਹੈ ਟੈਗ ਬਾਰੇ। ਅਤੇ ਇੱਕ ਚੈਨਲ ਤੁਹਾਨੂੰ ਬਣਾ ਕੇ ਦੱਸਦਾ। ਅਤੇ ਇੱਕ ਨਾ ਸੈਟਿੰਗਾਂ ਕਰਨੀਆਂ ਜ਼ਰੂਰੀ ਨੇ ਸਾਰੀਆਂ ਚੈਨਲ ਦੀਆਂ। ਜੇ ਤੁਸੀਂ ਸਾਰੀਆਂ ਸੈਟਿੰਗਾਂ ਕਰਕੇ ਚੈਨਲ ਨੂੰ ਬਣਾ ਕੇ 5-4 ਦਿਨਾਂ ਲਈ ਛੱਡ ਦਿਓ ਅਤੇ ਉਹ ਇੱਕ ਮੇਲ ਆਊਗੀ, ਉਸ ਤੋਂ ਬਾਅਦ ਤੁਸੀਂ ਵੀਡੀਓ ਬਣਾਉਣੀ ਸ਼ੁਰੂ ਕਰ ਦਿਓ। ਅਤੇ ਆਪਦੀ ਵੀਡੀਓ ਇਸ ਤਰੀਕੇ ਨਾਲ ਬਣਾਇਓ ਵੀ ਜਿਵੇਂ ਇੱਕ ਦਿਨ ਦੇ ਵਿੱਚ ਇੱਕ ਵੀਡੀਓ ਜ਼ਰੂਰ ਪਾਉਣੀ ਹੈ, ਇਹ ਜਿਹਾ ਤੁਸੀਂ ਭਾਲ ਲਿਓ ਕੋਈ ਟੋਪਿਕ। ਅਤੇ ਜੇ ਤੁਸੀਂ ਫਰੀ ਹੋ ਤਾਂ ਫੁੱਲ ਟਾਈਮ ਕੰਮ ਕਰ ਲਿਓ, ਜੇ ਤੁਸੀਂ ਫਰੀ ਨਹੀਂ ਹੈਗੇ ਤਾਂ ਜਿਹੜਾ ਓਵਰ ਟਾਈਮ ਹੁੰਦਾ ਉਸ ਤਰ੍ਹਾਂ ਕੰਮ ਕਰ ਲਿਓ ਜੀ, ਠੀਕ ਹੈ ਜੀ। ਅਤੇ ਤੁਹਾਨੂੰ ਮੈਂ ਸਾਰੀ ਸੈਟਿੰਗ ਦੱਸਦਾ A to Z। ਇਹ ਜਿਹੜੀ ਸੈਟਿੰਗ ਹੈਗੀ ਹੈ ਜੀ, ਇਹ ਕਰਨੀ ਜ਼ਰੂਰੀ ਹੈ। ਇਹਦੇ ਬਿਨਾਂ ਨਾ ਸਕਰੀਨ 'ਤੇ ਥੰਬਨੇਲ ਲੱਗਾ ਹੁੰਦਾ, ਉਹ ਲੱਗੇਗਾ ਸੈਟਿੰਗ ਦੇ ਨਾਲ ਹੀ। ਜਿਵੇਂ ਤੁਸੀਂ ਕਲਿੱਕ ਕਰਤੀ ਅਤੇ ਵੀਡੀਓ ਦੇ ਮੂਹਰੇ ਲਿਖਿਆ ਪਿਆ ਪੋਸਟਰ ਜਿਹਾ ਕਹਿ ਲਓ, ਅਤੇ ਨਾਲੇ 15 ਮਿੰਟ ਤੋਂ ਵੱਧ ਵੀਡੀਓ ਵੀ ਤੁਸੀਂ ਉਹਦੇ ਨਾਲ ਹੀ ਪਾ ਸਕਦੇ ਹੋ, ਠੀਕ ਹੈ ਜੀ। ਅਤੇ ID ਜਾਂ ਕੋਈ ਮਤਲਬ ਕੋਈ ਪ੍ਰੂਫ ਜਾਂ ਫੋਟੋ ਹੀ ਖਿੱਚ ਕੇ ਪਾ ਦਿਓ ਜੀ। ਉਹ ਵੀ ਤੁਹਾਨੂੰ ਮੈਂ ਸਾਰੀਆਂ ਸੈਟਿੰਗਾਂ ਦੱਸ ਦਿੰਦਾ ਅਤੇ ਇੱਕ ਟਿਊਬਡੀ ਬਾਰੇ ਦੱਸ ਦਿੰਦਾ, ਪਤਾ ਲੱਗ ਜੂ ਵੀ ਵੀਡੀਓ ਰੈਂਕ ਕਰਦੀ ਹੈ। ਤੁਸੀਂ ਜਿਹੜੇ ਕਿ ਇੱਕ ਵਿਡ ਕਿਊ ਹੈ ਉਹਦੇ ਬਾਰੇ ਵੀ ਦੱਸ ਦਿੰਦਾ, ਉੱਥੋਂ ਤੁਹਾਨੂੰ ਜਿਹੜੇ ਕਿ ਪਤਾ ਲੱਗ ਜਾਇਆ ਕਰੂਗਾ ਵੀ ਹਾਂ ਆਹ ਟੈਗ ਲਾਉਣਾ, ਉਹ ਆਪ ਰਿਕਮੈਂਡ ਕਰਦਾ ਵੀ ਆਹ ਟੈਗ ਲਾਓ। ਤੁਹਾਡੀ ਵੀਡੀਓ ਜਦੋਂ ਉਹਦੇ ਵਿੱਚ ਜਾਊਗੀ ਤਾਂ ਉੱਥੇ ਤੁਸੀਂ ਉੱਥੋਂ ਹੀ ਕੱਟ ਕੇ ਉਹ ਟੈਗ ਲਾਇਓ, ਉਹ ਟੈਗ ਆ ਜਿਹੜੇ ਸਰਚ 'ਚ ਆਉਂਦੇ ਆ ਉਹ ਸਹੀ ਦੱਸ ਦਿੰਦਾ ਗਾ। ਅਤੇ ਇਸ ਤਰੀਕੇ ਨਾਲ ਬਣਾ ਕੇ ਚੈਨਲ ਪੈਸੇ ਕਮਾਉਣ ਦਾ ਜ਼ਰੀਆ ਜ਼ਰੂਰ ਬਣਾਓ ਮੈਂ ਕਹਿੰਦਾ। ਅਤੇ ਆਪਾਂ ਚੱਲਦੇ ਹਾਂ ਮੋਬਾਇਲ ਦੀ ਸਕਰੀਨ 'ਤੇ। ਹੁਣ ਤੁਸੀਂ ਜਿਹੜਾ ਕਿ ਸਟੈਪ ਬਾਈ ਸਟੈਪ ਸਮਝ ਲਿਓ ਮੋਬਾਇਲ ਦੀ ਸਕਰੀਨ 'ਤੇ। ਇਸ ਤਰ੍ਹਾਂ ਬਸ ਇੱਕ ਚੈਨਲ ਖੜ੍ਹਾ ਕਰ ਲਓ, ਪਹਿਲਾਂ ਬਣਾ ਲਓ, ਫਿਰ ਇੱਕ ਦਿਨ ਦੇ ਵਿੱਚ ਇੱਕ ਵੀਡੀਓ ਜਾਂ ਇੱਕ ਦਿਨ ਛੱਡ ਕੇ ਇਸ ਤਰੀਕੇ ਨਾਲ ਬਣਾਇਓ ਵੀ ਜੇ ਤਾਂ ਇੱਕ ਦਿਨ ਹੀ ਛੱਡਿਆ ਕਰਿਓ ਜਾਂ ਫਿਰ ਰੋਜ਼ ਇੱਕ ਪਾਇਆ ਕਰੋ। ਐਂ ਨਾ ਕਰਿਓ ਵੀ ਤੁਸੀਂ ਇੱਕ ਦਿਨ ਬਣਾ ਲਈ, 2 ਦਿਨਾਂ ਬਾਅਦ ਤਿੰਨ, ਉਹ ਟੀਚੇ ਪਹਿਲਾਂ ਉਹ ਜਿਹੇ ਰੱਖੋ, ਚਾਹੇ 2 ਦਿਨ ਲਾ ਦਿਓ ਵੀ, ਠੀਕ ਹੈ ਜੀ। ਮਤਲਬ ਤਰੀਕਾ ਹੀ ਉਸ ਹਿਸਾਬ ਨਾਲ ਚੱਲਿਓ, ਕਿਉਂਕਿ ਜਿਹੜਾ YouTube ਦਾ ਸਿਸਟਮ ਹੈ ਨਾ ਜੀ, ਠੀਕ ਹੈ ਜੀ, ਉਹ ਤਰੀਕੇ ਨਾਲ ਹੀ ਵੱਧ ਚੱਲਦਾ। ਮੈਂ ਦੇਖਿਆ ਕਿ ਇਸ ਤਰੀਕੇ ਨਾਲ ਪਾਉਂਦੇ ਆ ਅਤੇ ਉਹ ਚੱਲ ਪੈਂਦਾ ਇਸ ਤਰੀਕੇ ਨਾਲ। ਅਤੇ ਹੁਣ ਆਪਾਂ ਚੱਲਦੇ ਹਾਂ ਮੋਬਾਇਲ ਦੀ ਸਕਰੀਨ 'ਤੇ।
ਸਭ ਤੋਂ ਪਹਿਲਾਂ ਦੋਸਤੋ, ਤੁਸੀਂ ਆ ਗਏ ਆਪਦੇ ਚੈਨਲ 'ਤੇ ਪੁਰਾਣੇ 'ਤੇ, ਜਿਹੜਾ ਤੁਹਾਡਾ ਪਹਿਲਾਂ ਵਾਲਾ ਬਣਿਆ ਹੋਇਆ, ਅਤੇ ਆਹ ਸਵਿਚ ਅਕਾਊਂਟ ਲਿਖਿਆ ਹੋਇਆ, ਇਹ 'ਤੇ ਕਲਿੱਕ ਕਰ ਦੇਣਾ, ਪਲੱਸ ਦੀ ਨਿਸ਼ਾਨੀ 'ਤੇ ਕਲਿੱਕ ਕਰ ਦੇਣਾ ਜੀ। ਠੀਕ ਹੈ ਜੀ। ਜਦੋਂ ਲੌਕ ਜਿਹਾ ਉਹਦਾ ਖੋਲ੍ਹ ਲਿਓ ਜੀ। ਠੀਕ ਹੈ ਜੀ। ਅਤੇ ਜਿੱਥੇ ਲਿਖਿਆ ਵਾ ਕ੍ਰੀਏਟ ਅਕਾਊਂਟ, ਇਹ 'ਤੇ ਕਲਿੱਕ ਕਰ ਦੇਣਾ ਹੈ ਤੁਸੀਂ। ਇਹ 'ਤੇ ਕਲਿੱਕ ਕਰਕੇ ਅਤੇ ਉਸ ਤੋਂ ਬਾਅਦ ਬਾਈ ਜੀ ਤੁਸੀਂ ਮੰਨ ਕੇ ਚੱਲੋ ਇੱਥੇ ਆ ਜਾਓ, ਜਿਵੇਂ ਕਿ ਲਿਖਿਆ ਹੋਇਆ ਮਾਈ ਪਰਸਨਲ ਯੂਜ, ਇਹ 'ਤੇ ਕਲਿੱਕ ਕਰਨਾ, ਠੀਕ ਹੈ ਜੀ। ਅਤੇ ਇਹ 'ਤੇ ਕਲਿੱਕ ਕਰਕੇ ਇੱਥੇ ਆਪਦਾ ਨਾਮ ਭਰ ਲਓ ਜੀ, ਜਿਹੜਾ ਵੀ ਓਰੀਜਨਲ ਹੈ ਉਹ ਭਰ ਲਓ। ਮੇਰੇ ਹਿਸਾਬ ਨਾਲ ਤਾਂ ਓਰੀਜਨਲ ਨਾਮ ਭਰ ਕੇ ਨਾ, ਇਹ ਨਾਮ ਜਿਹੜਾ ਚੈਨਲ ਦਾ ਆਪਦੇ ਹਿਸਾਬ ਨਾਲ ਬਾਅਦ 'ਚ ਰੱਖ ਲਿਓ, ਅਤੇ ਆਪਦਾ ਡੇਟ ਆਫ ਬਰਥ ਭਰ ਲਓ ਜੀ। ਠੀਕ ਹੈ ਜੀ। ਡੇਟ ਆਫ ਬਰਥ ਭਰ ਲਓ ਜੀ। ਅਤੇ ਇਹ ਮੇਰਾ ਚੈਨਲ ਨਹੀਂ ਹੈਗਾ, ਇਹ ਤਾਂ ਇੱਕ ਮੈਂ ਤੁਹਾਨੂੰ ਬਣਾਉਣਾ ਸਿਖਾ ਰਿਹਾ। ਮੇਲ ਭਰ ਲਓ, ਜਿਵੇਂ ਕੋਈ ਫੀਮੇਲ ਹੈ ਫੀਮੇਲ। ਆਹ ਬਣ ਕੇ ਆ ਗਈਆਂ ਐਡੀਆਂ ਜੀ। ਜਿਹੜੀਆਂ ਇਹ ਐਡੀਆਂ ਬਣ ਕੇ ਆ ਗਈਆਂ ਜੀ, ਬਸ ਇਹਨਾਂ ਚੋਂ ਮੰਨ ਕੇ ਚੱਲੋ ਕੋਈ ਵੀ ਚੂਜ਼ ਕਰ ਸਕਦੇ ਹੋ ਤੁਸੀਂ, ਜਾਂ ਆਪਦੀ ਬਣਾਉਣੀ ਹੈ ਵੀ ਸਾਨੂੰ ਇਹ ਅੱਖਰ ਨਹੀਂ ਚਾਹੀਦੇ, ਤਾਂ ਜਿੱਥੇ ਲਿਖਿਆ ਵਾ ਕ੍ਰੀਏਟ your own Gmail, ਇੱਥੇ ਕਲਿੱਕ ਕਰਕੇ ਭਰ ਕੇ ਬਣਾ ਸਕਦੇ ਹੋ। ਠੀਕ ਹੈ ਜੀ। ਮੈਂ ਅੱਜ ਕਿਰਾਂ ਚੂਜ਼ ਕਰ ਲਈ, ਕਲਿੱਕ ਕਰਤਾ। ਇੱਥੇ ਆਪਦਾ ਪਾਸਵਰਡ ਭਰ ਲਓ ਜੀ। ਪਾਸਵਰਡ ਐਵੇਂ ਭਰਨਾ ਜਿਵੇਂ ਦੋ ਅੱਖਰ ਅੰਗਰੇਜ਼ੀ ਦੇ ਹੋ ਗਏ, ਐਟ the rate ਲੱਗ ਗਿਆ, 1 2 3 4, ਇਹ ਇਸ ਤਰ੍ਹਾਂ ਬਸ ਨੈਕਸਟ ਕਰ ਦਿਓ ਜੀ। ਅਤੇ ਆਹ ਲਓ ਜੀ ਅੰਬੂ ਰਾਮ, ਇਹ ਇੱਕ ਤਰ੍ਹਾਂ YouTube ਦਾ ਚੈਨਲ ਹੀ ਬਣ ਗਿਆ। ਨੈਕਸਟ ਕਰ ਦਿਓ ਇਹਨੂੰ। ਠੀਕ ਹੈ ਜੀ। ਅਤੇ ਇਹ ਕਰ ਦਿਓ, I agree ਕਰ ਦਿਓ। I agree ਕਰਕੇ ਜੀ ਤੁਸੀਂ ਵੇਟ ਕਰ ਲਿਓ ਇੱਕ ਅੱਧਾ ਸਕਿੰਟ, ਕਈ ਵਾਰੀ ਨੈੱਟ ਦੀ ਪ੍ਰੋਬਲਮ ਹੋ ਜਾਂਦੀ ਹੈ। ਵੈਸੇ ਹੋ ਗਿਆ ਜੀ। ਲਓ ਜੀ, ਤੁਸੀਂ ਮੰਨ ਕੇ ਚਲੋ ਆਹ ਹੇਠਾਂ ਬਣ ਕੇ ਆ ਗਿਆ YouTube, ਉਹ ਆ ਗਿਆ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਇਹ 'ਤੇ ਕਲਿੱਕ ਕਰ ਦੇਣਾ ਜੀ। ਇਹ 'ਤੇ ਕਲਿੱਕ ਕਰਕੇ ਜਿੱਥੇ ਤੁਹਾਡਾ ਨਾਮ ਦਿਖ ਰਿਹਾ ਉੱਥੇ ਜਿਵੇਂ ਆਹ ਪਿਕ ਇੱਕ ਤਾਂ ਉਹਦੀ ਜੋ ਵੀ ਫੋਟੋ ਤੁਹਾਨੂੰ ਮੋਬਾਇਲ ਦੇ ਵਿੱਚ ਚੰਗੀ ਲੱਗੀ ਆਪਦੀ, ਉਹ ਤੁਸੀਂ ਲਾ ਲਿਓ ਜੀ ਸਭ ਤੋਂ ਪਹਿਲਾਂ। ਠੀਕ ਹੈ ਜੀ। ਮੈਂ ਤਾਂ ਫੋਟੋ ਮੈਂ ਤਾਂ ਜੀ ਗੱਡੀ ਦੀ ਲਾਤੀ ਮੰਨ ਲਓ, ਜਾਂ ਮੈਂ ਟਾਇਰ ਇਹਦੀ ਲਾਤੀ ਬੱਚੇ ਦੀ, ਜਾਂ ਮੰਨ ਲਓ ਉਹਦੇ ਅਤੇ ਆਹ ਲਾਤੀ ਜੀ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਤੁਸੀਂ ਇੱਥੇ ਜਿਹੜਾ ਜਿਹਦਾ ਚੈਨਲ ਦਾ ਨਾਮ ਆਹੀ ਰੱਖਣਾ ਚਾਹੁੰਦੇ, ਆਹ ਰੱਖ ਲਓ, ਨਹੀਂ ਇੱਥੋਂ ਚੇਂਜ ਕਰ ਲਿਓ ਜੀ, ਠੀਕ ਹੈ। ਅਤੇ ਇੱਥੇ ਜਿਵੇਂ ਮੰਨ ਕੇ ਚੱਲੋ SR ਭਰ ਲਿਆ ਮੈਨੇ, ਠੀਕ ਹੈ ਜੀ। ਅਤੇ ਸਿਲੈਕਟ ਕਰਤਾ। ਇੱਕ ਇਹ ਜਿਹੜਾ ਹੈਂਡਲ ਹੈ ਜੀ, ਇਹਨੂੰ ਤੁਸੀਂ ਨਾ ਜੀ ਵਧੀਆ ਬਣਾ ਲਿਓ ਸੌਖਾ ਜਿਹਾ ਜੀ, ਕਿਉਂਕਿ ਇਹ ਜਿਵੇਂ SRKC ਲਿਖਤਾ ਮੈਂ, ਇੱਥੇ ਹਰੀ ਨਿਸ਼ਾਨੀ ਉਦੋਂ ਮੰਨ ਲਓ 02, 02, ਕਿਉਂਕਿ ਇਹਦੇ ਨਾਲ ਹੈਂਡਲ ਨਾਲ ਤਾਂ ਤੁਹਾਡਾ ਜਿਹੜਾ ਚੈਨਲ ਹੈ, ਤੁਸੀਂ ਕਿਸੇ ਕੋਲ ਸਰਚ ਮਾਰੋਗੇ ਅੱਜ ਹੀ ਖੁੱਲ੍ਹ ਜੂਗਾ। ਮੰਨ ਲਓ ਜਦੋਂ ਚੈਨਲ ਇੱਧਰੋਂ ਬਣਾਤਾ, at the rate ਜਿਹੜਾ ਇੱਥੇ ਨਾਮ ਭਰਿਆ ਹੋਇਆ, ਅੱਜ ਹੀ ਉਹ ਚੈਨਲ ਖੁੱਲ੍ਹਣ ਲੱਗ ਜੂਗਾ, ਮਤਲਬ ਇਹਦੇ ਵਿੱਚ ਜਿਹੜਾ YouTube search ਹੈ। ਅਤੇ ਉਸ ਤੋਂ ਬਾਅਦ ਮੰਨ ਕੇ ਚੱਲੋ ਹੌਲੀ ਹੌਲੀ 5-7 ਦਿਨਾਂ 'ਚ ਚੱਕ ਲੂਗਾ, ਮਤਲਬ ਫਿਰ ਵੈਸੇ ਹੀ ਖੋਲ੍ਹਣ ਲੱਗ ਜਾਂਦਾ। ਇੱਥੇ ਕ੍ਰੀਏਟ ਪਾ ਕੇ, ਠੀਕ ਹੈ ਜੀ, ਇਹਦੇ ਆਪਣਾ ਚੈਨਲ ਕ੍ਰੀਏਟ, ਇੱਥੇ ਨਾ ਇੱਕ ਵੀਡੀਓ ਪਾ ਲਿਓ। ਮੰਨ ਕੇ ਚੱਲ ਇਹ ਹਜੇ ਨਹੀਂ ਪਾਉਣੀ ਵੀਡੀਓ, ਪਹਿਲਾਂ ਸੈਟਿੰਗ ਕਰ ਲਿਓ ਜਿਹੜੀ ਮੈਂ ਸੈਟਿੰਗ ਦੱਸਦਾ ਪਹਿਲਾਂ ਮੈਂ ਤੁਹਾਨੂੰ। ਲਓ ਜੀ, ਹੁਣ ਇਹ ਚੈਨਲ ਤਿਆਰ ਹੈ ਜਮਾਂ, ਫੋਟੋਆਂ ਫੋਟੋਆਂ ਆ ਗਈਆਂ। ਅਤੇ ਇਹਨੂੰ ਨਾ ਇੱਥੋਂ ਛੱਡ ਦਿਓ, ਕੱਟ ਦਿਓ, ਜਮਾਂ ਹੀ ਛੱਡ ਦਿਓ ਇਹਨੂੰ, ਐਂ ਛੱਡ ਦੇਣਾ ਹਾਂ ਜਿਵੇਂ ਮੈਂ ਛੱਡਤਾ। ਅਤੇ ਤੁਸੀਂ ਇਹ 'ਚ ਆ ਜਾਓ, ਕੀ ਕਹਿੰਦੇ ਆਪਣੇ, ਰੱਬ ਭਲਾ ਕਰੇ, ਗੂਗਲ 'ਚ। ਗੂਗਲ 'ਚ ਆ ਕੇ YT studio 'ਚ ਕਲਿੱਕ ਕਰ ਦਿਓ ਜੀ, ਲੌਗਇਨ 'ਤੇ ਕਲਿੱਕ ਕਰ ਦਿਓ। ਅਤੇ ਉਸ ਤੋਂ ਪਹਿਲਾਂ ਨਾ ਤੁਸੀਂ ਜਿਹੜਾ ਇਹ ਹੋਊਗਾ ਆਪਣਾ YT studio, ਇਹ 'ਚੋਂ ਚੈਨਲ ਜਾਂ ਕ੍ਰੀਏਟ ਕਰ ਲਿਓ ਜੀ। ਮੰਨ ਕੇ ਚੱਲੋ ਇੱਥੇ ਤੁਹਾਡਾ ਹੋਰ ਚੈਨਲ ਨਾ ਚੱਲਦਾ ਹੋਵੇ, ਫੇਰ ਹੀ ਉੱਧਰੋਂ ਚੱਕੂਗਾ ਜੀ। YT studio switch account 'ਤੇ ਜਾ ਕੇ ਉਵੇਂ ਇਸ ਤਰ੍ਹਾਂ ਉਸ ਤਰ੍ਹਾਂ ਹੁਣ ਇਹ ਹੁਣ ਚੱਕੂਗਾ ਜੀ। ਉਹ ਨਹੀਂ ਇੱਧਰ ਚੱਕਣਾ ਨਹੀਂ ਸੀ ਨਾ ਜੀ, ਇਸ ਕਰਕੇ। ਲਓ ਜੀ, ਹੁਣ ਇਹ ਨਾ ਇਹ ਚੱਕੂਗਾ ਜੀ। ਲਓ ਜੀ, ਇੱਥੇ ਆ ਗਿਆ ਨਾ ਇਹ ਚੈਨਲ। ਕੰਟੀਨਿਊ ਪਹਿਲਾਂ ਕਰਕੇ ਤੁਸੀਂ ਨਾ ਜੀ ਇੱਥੇ ਨੀਚੇ ਵੱਲ ਜਾਣਾ ਗਾ, ਆਹ ਨੀਚੇ ਵੱਲ ਸੈਟਿੰਗ ਇਹ 'ਤੇ ਕਲਿੱਕ ਕਰਨਾ। ਬਸ ਥੋੜ੍ਹੀਆਂ ਸੈਟਿੰਗਾਂ ਨੇ, ਕੋਈ ਔਖਾ ਨਹੀਂ ਹੈਗਾ ਜੀ। ਜਿੱਥੇ ਆਹ ਲਿਖਿਆ ਪਿਆ ਨਾ ਚੈਨਲ, ਇਹ 'ਤੇ ਆ ਜੀ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਇਹ 'ਤੇ ਜਿਹੜਾ ਹੈਗਾ ਜੀ ਆਪਣਾ ਕੰਟਰੀ ਆਫ ਆਹ ਰਜਿਸਟਰਡ, ਇਹ 'ਤੇ ਆਪਦਾ ਉਹ ਭਰ ਲਿਓ ਜੀ, ਕੀ ਕਹਿੰਦੇ ਕੰਟਰੀ, ਜਿਵੇਂ ਇੰਡੀਆ ਭਰ ਲਿਓ, ਫਿਰ YouTube India 'ਚ ਦਿਖਾਊਗਾ ਵੀਡੀਓ ਤੁਹਾਡੀਆਂ ਜੀ, ਨਹੀਂ ਤਾਂ ਹੋਰ ਦੇਸ਼ ਨੂੰ ਦਿਖਾਈ ਜਾਊਗਾ।
ਇਹਨੂੰ ਨਾ ਜ਼ੂਮ ਨੂੰ ਘਟਾ ਲਿਓ, ਫਿਰ ਇਹ ਚੱਲਦੀ ਸੀ ਜੀ, ਨਹੀਂ ਇਹ ਹੋਰ ਹੀ ਦੱਬਿਆ ਜਾਂਦਾ, ਇਹਨੂੰ ਘਟਾਉਣਾ ਪੈਂਦਾ ਗਾ, ਮੈਨੂੰ ਪਤਾ ਇਸ ਗੱਲ ਦਾ। ਅਤੇ ਹੁਣ ਰੱਬ ਭਲਾ ਕਰੇ ਤੁਹਾਡਾ। ਲਓ ਜੀ, ਇੰਡੀਆ ਭਰਤਾ, ਆਦੇ ਭਰਿਆ ਗਿਆ। ਇੱਥੇ ਕੀਵਰਡ ਜਿਹੜਾ ਚੈਨਲ ਹੈ ਉਸ ਤਰੀਕੇ ਨਾਲ, ਜਿਵੇਂ ਮੰਨ ਕੇ ਚੱਲੋ ਮੇਰਾ ਟੈਕ ਦਾ ਗਾ, ਮੈਂ ਟੈਕ ਭਰਤਾ ਅਤੇ ਟੈਕ ਭਰਤਾ ਅਤੇ ਟੈਕ ਭਰ ਕੇ ਇੱਥੇ ਕਲਿੱਕ ਕੀਤਾ, ਫਿਰ ਉਦੋਂ ਵਾਪਸ ਆ ਜਾਓ। ਇਸ ਤਰ੍ਹਾਂ ਕਰ ਕਰਕੇ ਤੁਸੀਂ ਹੈ ਨਾ ਜੀ ਸਾਰੀ ਮਤਲਬ ਕਿ ਸਾਰੀ ਐਂ ਭਰ ਲੈਣਾ। ਜਿਵੇਂ ਟੈਕ ਭਰਿਆ ਗਿਆ ਮੈਥੋਂ, ਐਂ ਭਰ ਕੇ 5-7 ਵੱਡੇ ਯੂਟਿਊਬਰਾਂ ਦੇ ਨਾਮ ਵੀ ਭਰ ਲਏ 5-7, ਕੋਈ ਚੱਕਰ ਨਹੀਂ। ਉਹ ਤੋਂ ਬਾਅਦ ਅਗਲੀ ਸੈਟਿੰਗ 'ਤੇ ਆ ਜਾਓ ਜੀ। ਇੱਥੇ ਤੁਸੀਂ ਸਿਰਫ ਨੋ ਕਰਨਾ ਗਾ ਜੀ, ਸਾਰੇ ਵੀਡੀਓ ਦੇਖ ਸਕਣ ਆਪਣੀਆਂ, ਹੋਰ ਕੋਈ ਚੀਜ਼ ਨਹੀਂ ਛੇੜਨੀ ਤੁਸੀਂ ਫਾਲਤੂ, ਅਤੇ ਸੇਵ ਕਰ ਦਿਓ ਜੀ। ਇਹਦਾ ਇਹ ਹੋ ਗਈ। ਜਦੋਂ ਇਹ ਸੇਵ ਹੋ ਗਈ, ਉਸ ਤੋਂ ਬਾਅਦ ਤੁਸੀਂ ਫਿਰ ਉੱਥੇ ਵਾਪਸ ਹੀ ਜਾਣਾ ਗਾ ਜੀ। ਇੱਕ ਮਿੰਟ, ਸੇਵ ਹੋ ਰਹੀ ਹੈ। ਸੈਟਿੰਗ 'ਤੇ ਜਾਣਾ, ਸੈਟਿੰਗ 'ਤੇ ਜਾ ਕੇ ਚੈਨਲ 'ਤੇ ਜਾਣਾ, ਚੈਨਲ 'ਤੇ ਜਾ ਕੇ ਇੱਥੇ ਆ ਜਾਣਾ ਦੂਜੇ ਨੰਬਰ ਇਹ 'ਤੇ ਕਰਤਾ, ਤੀਜੇ ਨੰਬਰ ਵਾਲੀ ਸੈਟਿੰਗ 'ਤੇ। ਪਹਿਲਾਂ ਤੁਹਾਨੂੰ ਪਹਿਲਾਂ ਹੀ ਮਿਲੂਗਾ ਜਿਹੜਾ ਇਹ ਅਨਵੈਲਡ ਲਿਖਿਆ ਪਿਆ ਹੈ ਨਾ ਜੀ। ਦੂਜੇ 'ਤੇ ਜਿਹੜਾ ਤੁਹਾਨੂੰ ਮੈਂ ਦੱਸਿਆ ਸੀ ਵੱਡੀ ਵੀਡੀਓ ਦੇ ਥੰਬਨੇਲ ਲੱਗਣਗੇ, ਇਹ 'ਤੇ ਕਲਿੱਕ ਕਰ ਦੇਣਾ ਜੀ। ਇਹ ਤੁਹਾਨੂੰ ਨੰਬਰ ਹੀ ਮੰਗੂਗਾ, ਇਹ ਕੁਛ ਨਹੀਂ ਮੰਗਦਾ ਨੰਬਰ ਮੋਬਾਇਲ ਦਾ। ਦੇਖੋ, ਇੱਥੇ ਕਲਿੱਕ ਕਰਕੇ ਵੈਰੀਫਿਕੇਸ਼ਨ ਨੰਬਰ, ਨੰਬਰ ਆਪਦਾ ਭਰ ਦਿਓ ਜੀ। ਮੇਰੇ ਬਹੁਤ ਵਾਰੀ ਜੋੜਿਆ ਗਿਆ ਤਾਂ ਕਰਕੇ ਇਹ ਦੱਸੀ ਜਾਂਦਾ। ਇੱਥੇ ਨੰਬਰ ਆ ਜਾਊਗਾ, ਜਦੋਂ ਤੁਸੀਂ ਨੰਬਰ ਭਰਤਾ ਅਤੇ ਨਾਲ ਦੀ ਨਾਲ ਹੀ ਬਸ ਜੁੜ ਜੂਗਾ, ਕੁਛ ਨਹੀਂ ਆਇਆ ਆ ਜਾਊਗਾ, ਫੋਨ ਨੰਬਰ, ਵਾਈਫਾਈ ਆ ਜਾਊਗਾ। ਠੀਕ ਹੈ ਜੀ, ਇਹ ਵੀ ਨਿਬੜ ਗਿਆ। ਅਤੇ ਇਹ ਉਸ ਤੋਂ ਬਾਅਦ ਅਗਲੇ 'ਤੇ ਜਾਓ ਜੀ। ਇਹ ਜਿਹੜਾ ਆਹ ਸੈਟਿੰਗ ਹੈ ਨਾ ਜੀ, ਇਹ ਵੀ ਸੌਖੀ ਹੈ। ਅਗਲੀ ਸੈਟਿੰਗ ਵੀ ਬਹੁਤ ਜ਼ਿਆਦਾ ਸੌਖੀ ਹੈ, ਕੋਈ ਔਖੀ ਸੈਟਿੰਗ ਨਹੀਂ ਹੈਗੀ। ਆਹ ਦੇਖੋ ਜੀ, ਇਹ 'ਤੇ ਨਾ ਜੀ ਜਿਹੜਾ ਇਹ ਹੈ, ਇਹ ਇੱਥੇ ਨਾ ਇਹ 'ਤੇ ਕਲਿੱਕ ਕਰਕੇ ਜਿਹੜੀ ਆਹ ਗਈ, ਉੱਥੇ ਲਿਖਿਆ ਹੋਊ ਫੋਟੋ ਟੂ, ਉਹ 'ਤੇ ਕਲਿੱਕ ਕਰੋਗੇ ਤਾਂ ਜਿਹੜੀ ਈਮੇਲ ਹੈ ਜਿਹੜੀ ਨਵੀਂ ਬਣਾਈ ਹੈ ਤੁਸੀਂ ਹੈ ਨਾ ਜੀ, ਉੱਧਰ ਈਮੇਲ ਖੋਲ੍ਹ ਲਿਓ। ਮਤਲਬ ਈਮੇਲ 'ਚ ਜਾ ਕੇ ਜਿਹੜੀ ਨਵੀਂ ਬਣਾਈ ਹੈ ਹੈ ਨਾ, ਬਸ ਉਹ 'ਤੇ ਕੁਛ ਨਹੀਂ ਕਰਨਾ, ਬਸ ਕਲਿੱਕ ਹੀ ਕਰਨਾ, ਉਹ 'ਤੇ ਕਨਫਰਮ ਕਰਨਾ, ਤੁਹਾਡੀ ਫੋਟੋ ਮੰਗੂਗਾ, ਬਸ ਫੋਟੋ ਖਿੱਚ ਕੇ ਪਾ ਦਿਓ ਜੀ, ਨਾਲ ਦੀ ਨਾਲ ਤੁਹਾਡਾ ਇਹ ਕੰਮ ਵੀ ਹੋ ਜਾਊਗਾ। ਇਹ ਫਿਰ ਮਤਲਬ ਪੈਂਡਿੰਗ 'ਚ ਆ ਜਾਊਗਾ, ਇੱਕ ਦੋ ਦਿਨਾਂ ਨੂੰ ਇਹ ਵੀ ਚੱਲ ਪਊਗਾ। ਇਹ ਸੈਟਿੰਗਾਂ ਕਰ ਲਿਓ ਤਿੰਨੇ ਜੀ, ਠੀਕ ਹੈ ਜੀ, ਇਹ ਜ਼ਰੂਰੀ ਨੇ ਤਿੰਨੇ। ਅਤੇ ਜਿਹੜੀਆਂ ਮੇਨ ਨੇ ਉਹ ਮੈਂ ਦੱਸਦਾ ਤੁਹਾਨੂੰ ਫੇਰ ਜੀ, ਜਿਹੜੀਆਂ ਜਮਾਂ ਹੀ ਮੇਨ ਨੇ। ਇਹ 'ਤੇ ਟਾਈਟਲ ਭਰ ਲਿਓ ਜੀ, ਜਿਹੜਾ ਕਿ ਇੱਕ ਆ ਜਿਹੜੀ ਡਿਸਕ੍ਰਿਪਸ਼ਨ ਇਹ ਭਰ ਲਿਓ। ਇਹ ਤਾਂ ਭਰ ਲਿਓ ਜੀ ਕਿਉਂਕਿ ਤੁਹਾਨੂੰ ਵਾਰ-ਵਾਰ ਭਰਨ ਦੀ ਲੋੜ ਨਹੀਂ ਪੈਣਾ ਕਰਨੀ ਜਦੋਂ YouTube ਦਾ ਤੁਸੀਂ ਚੈਨਲ ਬਣਾਓਗੇ। ਅਤੇ ਹੋਰ ਨਾ ਕੋਈ ਛੇੜੋ, ਟੈਗ ਲਾ ਦਿਓ ਜਿਹਦੇ ਨਾਲ ਤੁਹਾਨੂੰ ਵੀਡੀਓ ਰਿਲੇਟਡ ਹੈ ਟੈਗ, ਜਿਵੇਂ ਮੈਂ ਟੈਕ ਵਾਲੀ ਲਾਊਂਗਾ, ਟੈਕ ਵਾਲੀ ਵੀਡੀਓ 'ਤੇ। ਅਤੇ ਪਰਮਿਸ਼ਨ ਅਤੇ ਉਸ ਤੋਂ ਬਾਅਦ ਆਹ ਸੈਟਿੰਗ 'ਤੇ ਆ ਜਾਓ। ਇੱਥੇ ਦੇਖੋ ਜੀ, ਆਹ ਲਾਇਸੈਂਸ ਤਾਂ ਹੀ ਰਹਿਣ ਦਿਓ YouTube ਦਾ। ਇੱਥੇ ਜੀ ਜਿਵੇਂ ਵੀਡੀਓ ਲੈਂਗੁਏਜ, ਇਹ ਜਿਹੜੀ ਵੀਡੀਓ ਤੁਸੀਂ ਭਾਸ਼ਾ ਵਰਤੋਗੇ, ਜਿਵੇਂ ਮੈਂ ਪੰਜਾਬੀ ਵਰਤ ਰਿਹਾ ਤਾਂ ਮੈਂ ਪੰਜਾਬੀ ਭਰੂੰਗਾ ਮੰਨ ਲਓ, ਠੀਕ ਹੈ ਜੀ। ਮੇਰਾ ਉੱਧਰ ਪੰਜਾਬੀ ਭਰਿਆ ਪਿਆ ਹੈਗਾ, ਇਹ ਮੇਰਾ ਹੋਰ ਚੈਨਲ ਹੈ, ਮੰਨ ਲਓ ਵੈਸੇ ਹੀ ਬਣਾ ਕੇ ਦਿਖਾ ਰਿਹਾ ਤੁਹਾਨੂੰ ਇਹਦੇ ਪੰਜਾਬੀ। ਅਤੇ ਉਸ ਤੋਂ ਬਾਅਦ ਜੀ ਥੱਲੇ ਇੱਧਰਲੀ ਸਾਈਡ ਆ ਕੇ ਇੱਥੇ ਕੰਟਰੀ ਲਿਖੀ ਪਈ ਹੈ ਨਾ, ਇਹਦੇ ਕੰਟਰੀ ਨਹੀਂ, ਇਸ ਕੰਟਰੀ ਨਹੀਂ, ਸੋਰੀ, ਕੈਟਾਗਰੀ ਆ ਦੇਖੋ ਜੀ। ਜਿਵੇਂ ਆ ਮੇਰਾ ਟੈਕ ਦਾ ਸੀ, ਆ ਟੈਕਨੀਕਲ ਸਾਇੰਸ ਭਰਤਾ ਅਤੇ ਹੋਰ ਕੁਛ ਨਹੀਂ ਕਰਨਾ। ਇੱਥੇ ਲੈਂਗੁਏਜ ਭਰ ਲਿਓ ਆਪਦੀ ਜਿਹੜੀ ਤੁਸੀਂ ਫਿਰ ਯੂਜ ਕਰੀ ਜਾਂਦੇ ਉਹੀ ਬਸ। ਜਿਵੇਂ ਮੈਂ ਪੰਜਾਬੀ ਕਰਦਾ, ਇੱਧਰ ਇਹਨਾਂ ਦੋਨਾਂ 'ਚ ਇੱਕੋ ਹੀ ਚੀਜ਼ ਭਰ ਲਿਓ, ਲੈਂਗੁਏਜ ਪੰਜਾਬੀ, ਠੀਕ ਹੈ ਜੀ। ਸੇਵ ਕਰ ਦਿਓ ਜੀ। ਆਹ ਸੈਟਿੰਗਾਂ ਕਰਕੇ ਹੈ ਨਾ ਜੀ ਹਫ਼ਤਾ ਛੱਡ ਦਿਓ। ਉਸ ਤੋਂ ਬਾਅਦ ਮੈਂ ਅਗਲੀਆਂ ਸੈਟਿੰਗਾਂ ਦੱਸੂਗਾ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਉਹ ਕਰ ਲਿਓ। 2-4 ਦਿਨਾਂ ਨੂੰ ਕਰਾਊਂਗਾ, ਕਿਉਂਕਿ ਉੱਧਰ ਮੈਸੇਜ ਜਾਣ ਦਿਓ ਨਾ, ਮੰਨ ਕੇ ਚੱਲੋ ਉਹਦੇ ਵਿੱਚ ਆਪਣਾ ਈਮੇਲ 'ਚ, ਉਦੋਂ ਦੱਸੂਗਾ। ਉਦੋਂ ਕਰਕੇ ਫਿਰ ਤੁਸੀਂ ਵੀਡੀਓ ਪਾਉਣੀ ਸਟਾਰਟ ਕਰ ਦਿਓ, 100% ਚੱਲਣਗੀਆਂ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ।